Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਇਸ ਟਾਈਮ ਦੇ ਉੱਤੇ ਲਾਈਵ ਦੇਖ ਰਹੇ ਹੋ ਰਾਜਸਥਾਨ ਦੇ ਸ਼ਹਿਰ ਸਰਦਾਰ ਸ਼ਹਿਰ ਤੋਂ, ਜਿੱਥੇ ਛੇਵਾਂ ਵਿਸ਼ਾਲ ਭੰਡਾਰਾ ਸ੍ਰੀ ਸ਼ਿਵਸੰਕਰ ਬਾਲਾ ਜੀ ਲੰਗਰ ਕਮੇਟੀ ਵੱਲੋਂ ਬਠਿੰਡਾ ਵਾਲਿਆਂ ਵੱਲੋਂ ਭੰਡਾਰਾ ਜਿਹੜਾ ਛੇਵਾਂ ਭੰਡਾਰਾ ਉਹ ਲਗਾਇਆ ਗਿਆ।
ਉਹਦਾ ਸਿਰਫ ਭੋਗ ਲਵਾ ਕੇ ਮੁੜਨਾ ਉਹਨਾਂ ਨੇ।
ਇਹ ਭੰਡਾਰਾ ਹਰ ਸਾਲ ਦੀ ਤਰ੍ਹਾਂ ਅੱਸੂ ਦੇ ਨਰਾਤਿਆਂ ਦੇ ਵਿੱਚ ਜਿਹੜਾ ਭੰਡਾਰਾ ਲੱਗਦਾ।
ਨਹੀਂ, 10 ਵਜੇ ਤੋਂ ਪਹਿਲਾਂ।
ਦਰਸ਼ਨ ਕਰੋ ਬਾਲਾ ਜੀ ਮਹਾਰਾਜ ਦੇ। ਇਹ ਭੰਡਾਰਾ ਜੋ ਪੈਦਲ ਯਾਤਰੀ ਸਾਲਾਸਰ ਜਾਂਦੇ ਹਨ, ਉਹਨਾਂ ਦੀ ਸੁਵਿਧਾ ਵਾਸਤੇ ਭੰਡਾਰਾ ਜਿਹੜਾ ਉਹ ਲਗਾਇਆ ਜਾਂਦਾ। ਇਸ ਭੰਡਾਰੇ ਵਿੱਚ ਭੋਜਨ, ਦਵਾਈਆਂ, ਰਹਿਣ ਦਾ ਪ੍ਰਬੰਧ ਹੈ ਜਿਹੜਾ
ਆਜੋ ਭਗਤ ਜੀ, ਆਜੋ, ਗਰਮਾ ਗਰਮ ਲੰਗਰ ਵਾਪਰੇ ਜੀ।
ਕੀਤਾ ਜਾਂਦਾ।
ਸ਼੍ਰੀ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਬਠਿੰਡਾ ਪੰਜਾਬ।
ਇਸ ਟਾਈਮ ਦੇ
हर साल की तरह इस साल भी छेवां विशाल भंडारा आप सभी के सहयोग से सरदार शहर इच्छा पूर्ति बालाजी मंदिर से 2 किलोमीटर आगे।
9 ਭੰਡਾਰਾ ਦਿਨ ਰਾਤ ਜਿਹੜਾ
बोलो बालाजी महाराज जी की जय।
ਸਾਡੇ ਚੈਨਲ ਨੂੰ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ
Hello, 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 hello.
Salasar ਜਾਣ ਵਾਲੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਸ ਭੰਡਾਰੇ ਵਿੱਚ ਹਾਜ਼ਰੀ ਲਵਾ ਕੇ ਬਾਬਾ ਜੀ ਦਾ ਭੋਜਨ ਛਕ ਕੇ ਬਾਬਾ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹੈਲੋ, ਹੈਲੋ। ਹੈਲੋ, ਹੈਲੋ। Hello, hello, hello,
ਦਿਖਾਉਂਦੇ ਤੁਹਾਨੂੰ ਬੈਕ ਸਾਈਡ ਤੇ ਜਿੱਥੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਇਹ ਭੰਡਾਰਾ ਸਰਦਾਰ ਸ਼ਹਿਰ ਬਾਲਾ ਜੀ ਇੱਛਾ ਪੂਰਨੀ ਮੰਦਰ ਤੋਂ 2 ਕਿਲੋਮੀਟਰ ਅੱਗੇ ਨਿਆਰਾ ਪੰਪ ਦੇ ਨਾਲ ਹੈ, ਬਿਲਕੁਲ ਜਿਹੜਾ ਉਹ ਲਿਜਾਇਆ ਲਾਇਆ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਜਿਹੜਾ ਇੱਥੇ ਪਿੱਛੇ ਹਲਵਾਈ ਲੱਗੇ ਹੋਏ ਆ। ਇਹ ਇਸ ਟਾਈਮ ਦੇ ਉੱਤੇ ਰਾਤ ਸਮੇਂ ਵੀ ਜਿਹੜਾ ਸਮਾਨ ਹੈ ਲੰਗਰ ਦਾ ਉਹ ਤਿਆਰ ਕਰਦੇ ਆ। ਦਿਖਾਉਂਦੇ ਆ ਤੁਹਾਨੂੰ ਲਾਈਵ ਤਸਵੀਰਾਂ। ਦੇਖੋ, ਇੱਥੇ ਵਿਸ਼ੇਸ਼ ਤੌਰ ਤੇ ਦੇਸੀ ਘਿਓ ਦਾ ਭੰਡਾਰਾ ਜਿਹੜਾ ਉਹ ਲਗਾਇਆ ਜਾਂਦਾ ਹੈ ਤੇ ਜਿਹਦੇ ਵਿੱਚ ਮਠਿਆਈ ਵੀ, ਫਰੂਟ ਤੇ ਹਰ ਤਰ੍ਹਾਂ ਦਾ ਜਿਹੜਾ ਰੋਟੀ, ਤਵੇ ਦੀ ਰੋਟੀ, ਤੰਦੂਰੀ ਰੋਟੀ, ਦਾਲ, ਸਬਜ਼ੀ ਤੇ ਗੋਲ ਗੱਪੇ, ਮਨਚੂਰੀਅਨ, ਡੋਸਾ ਤੇ ਹਰ ਤਰ੍ਹਾਂ ਦਾ ਜਿਹੜਾ ਇੱਕ ਭੰਡਾਰਾ ਤਿਆਰ ਕੀਤਾ ਜਾਂਦਾ ਹੈ। ਪਾਣੀ ਦੀ ਸੁਵਿਧਾ, ਚਾਹ, ਰਸ, ਬਿਸਕੁਟ ਵਗੈਰਾ ਜਿਹੜਾ ਹਰ ਸਮੇਂ ਇੱਥੇ ਤਿਆਰ ਮਿਲਦਾ ਹੈ ਤੇ ਯਾਤਰੀ ਲਾਹਾ ਲੈ ਸਕਦੇ ਹਨ। ਜੋ ਯਾਤਰੀ ਇੱਥੇ ਦਵਾਈਆਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਮੈਂ ਉਹੀ ਕਹਿ ਰਿਹਾ ਨਾ ਆਹ
ਇਹ ਨੇ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਮੰਗਲਾ ਜੀ। ਗੱਲਬਾਤ ਕਰਦੇ ਆ ਸਾਡੇ ਮੀਤ ਪ੍ਰਧਾਨ, ਜਾਣੀ ਕਿ ਛੋਟੇ ਪ੍ਰਧਾਨ, ਜਿਹੜੇ ਇਸ ਭੰਡਾਰੇ ਦੀ ਜਿਹੜੀ ਹੈ ਅਗਵਾਈ ਕਰ ਰਹੇ ਆ, ਦੇਖ ਰੇਖ ਹੇਠ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਜਿਹੜੇ ਵੱਡੇ ਪ੍ਰਧਾਨ ਹੈ, ਜਾਣੀ ਕਿ ਪ੍ਰਧਾਨ ਸਾਹਿਬ ਭਟਾਨੀ ਜੀ, ਉਹ ਇਸ ਟਾਈਮ ਦੇ ਉੱਤੇ ਕਿਸੇ ਹੋਰ ਕੰਮ ਧੰਦੇ ਗਏ ਆ। ਉਹਨਾਂ ਦੀ ਜਗ੍ਹਾ ਕਰਦੇ ਆਪਾਂ ਗੱਲਬਾਤ ਪ੍ਰੀਤਮ ਸੈਨ ਜੀ ਨਾਲ, ਜੋ ਸਾਡੇ ਭੰਡਾਰੇ ਦੇ ਮੀਤ ਪ੍ਰਧਾਨ ਆ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਭੰਡਾਰੇ ਬਾਰੇ?
ਸਾਰੀ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ ਕਿ ਨਵਰਾਤਰੇ ਸ਼ੁਰੂ ਹੋ ਗਏ ਤੇ ਸਾਲਾਸਰ ਯਾਤਰਾ ਪੈਦਲ ਯਾਤਰੀਆਂ ਵਾਸਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6ਵਾਂ ਵਿਸ਼ਾਲ ਭੰਡਾਰਾ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਵੱਲੋਂ ਲਾਇਆ ਜਾਂਦਾ ਹੈ। ਇਹ ਸਰਦਾਰ ਸ਼ਹਿਰ ਇੱਛਾਪੂਰਤੀ ਮੰਦਿਰ ਤੋਂ 2 ਕਿਲੋਮੀਟਰ ਅੱਗੇ ਆਪ ਜੀ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਤਾਂ ਅਸੀਂ ਬੇਨਤੀ ਕਰਦੇ ਹਾਂ ਜੀ, ਜਿਹੜੇ ਵੀ ਯਾਤਰੀ ਆਉਣ ਇਸ ਭੰਡਾਰੇ ਵਿੱਚ ਆਉਣ ਤੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬੋਲ ਬਾਲਾ ਜੀ ਮਹਾਰਾਜ ਕੀ ਜੈ।
ਤੇ ਇਹ ਸਨ ਜਿਨ੍ਹਾਂ ਨੇ ਛੋਟੀ ਜਿਹੀ ਜਾਣਕਾਰੀ ਆਪਾਂ ਨੂੰ ਦਿੱਤੀ ਹੈ। ਇੱਧਰ ਸਾਡੇ ਆਪਣਾ ਚੇਅਰਮੈਨ ਸਾਹਿਬ ਸੁਭਾਸ਼ ਮੰਗਲਾ ਜੀ, ਇਹਨਾਂ ਨੇ ਵੀ ਬੋਲਣ ਤੋਂ ਮਾਫੀ ਚਾਹੀ ਹੈ ਕਿਉਂਕਿ 2 ਦਿਨ ਤਾਂ ਲਗਾਤਾਰ ਭੰਡਾਰੇ ਦਾ ਕੰਮ ਧੰਦਾ ਹੀ ਆਇਆ ਸੀ। ਇਹ ਲਗਾਤਾਰ ਬੋਲਦੇ ਹੀ ਹੈ, ਬੋਲਦੇ ਹੀ ਹੈ, ਬੋਲਦੇ ਆ। ਬੋਲਣ ਕਰਕੇ ਇਹਨਾਂ ਦਾ ਜਿਹੜਾ ਬੋਲਣ ਦੀ ਹੁਣ ਸਮਰੱਥਾ ਹੈ ਉਹ ਘੱਟ ਗਈ ਹੈ, ਐਨਰਜੀ ਘੱਟ ਗਈ ਹੈ। ਇਹਨਾਂ ਨੂੰ ਹੁਣ ਕੁਛ ਖਾਣ ਪੀਣ ਵਾਸਤੇ ਕੋਈ ਇਹਨਾਂ ਦਾ ਆਪਾਂ ਸੇਵਾ ਪਾਣੀ ਕਰਾਂਗੇ, ਫਿਰ ਇਹ ਥੋੜ੍ਹਾ ਜਿਹਾ ਕਹਿਣ ਦਾ ਮਤਲਬ ਪੰਜਾਬੀਆਂ ਦੇ ਕਹਿਣ ਵਾਂਗੂ ਫਿਰ ਇਹ ਪੰਗਰਨਗੇ। ਤੇ ਕਰੋ ਬਾਲਾ ਜੀ ਦੇ ਦਰਸ਼ਨ, ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ।